ਲਓ ਸੰਗਤ ਜੀ, ਇੱਧਰ ਦੇਖੋ, ਕਰੋ ਦਰਸ਼ਨ ਗੁਰੂ ਮਹਾਰਾਜ ਦੇ ਪੰਜਾਬ ਦਾ। ਸਤ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੇ ਇਸ ਚੈਨਲ ਤੇ ਤਹਿਤ ਦਿਲੋਂ ਧੰਨਵਾਦ ਆ, ਜਿਹੜੇ ਪੁਰਾਣੇ ਆ ਉਹਨਾਂ ਦਾ ਵੀ ਤੇ ਜਿਹੜੇ ਨਵੇਂ ਆ ਉਹਨਾਂ ਦਾ ਵੀ ਤਹਿਤ ਦਿਲੋਂ ਧੰਨਵਾਦ ਆ। ਤੇ ਸੋ ਗੱਲ ਕਰਦੇ ਆ ਆਪਾਂ ਇਸ ਆਪਣੇ YouTube channel ਤੇ, ਆਪਾਂ YouTube channel ਕਿਉਂ ਬਣਾਇਆ ਏ ਤੇ ਬਣਾਇਆ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ, ਠੀਕ ਹੈ ਜੀ। ਤੇ ਜਿਵੇਂ ਕਿ ਵਾਹਿਗੁਰੂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਬਖਸ਼ਿਸ਼ ਦੇ ਨਾਲ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ ਹੋਇਆ। ਜਿਸ ਤਰ੍ਹਾਂ ਅਸੀਂ ਕਿ ਉਹਨਾਂ ਨੇ ਹੀ ਬਖਸ਼ਿਸ਼ ਕੀਤੀ ਹੈ ਸਾਰੀ, ਅਸੀਂ ਨਹੀਂ, ਉਹੀ ਬਖਸ਼ਿਸ਼, ਉਹੀ ਆਪ ਸਾਰਾ ਕੁਝ ਕਰਨ ਕਰਾਵਣਹਾਰ ਆ। ਉਹਨਾਂ ਦੀ ਬਖਸ਼ਿਸ਼ ਦੇ ਨਾਲ, ਮਿਹਰ ਦੇ ਨਾਲ ਉਹਨਾਂ ਨੇ ਡਿਊਟੀ ਲਾਈ ਹੋਈ ਆ ਸਾਡੇ ਕੋਲ ਚੁਪਹਿਰਾ ਸਾਹਿਬ ਲੈਣ ਦੀ। ਤੇ ਹੋਰ ਵੀ ਬਹੁਤ ਸੰਗਤਾਂ ਆਉਂਦੀਆਂ ਚੁਪਹਿਰਾ ਸਾਹਿਬ ਕੱਟਣ। ਇਸੇ ਤਰ੍ਹਾਂ ਸਾਨੂੰ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਦਰ 'ਤੇ ਬੁਲਾਉਂਦੇ ਆ, ਠੀਕ ਹੈ ਜੀ। ਕਿਰਪਾ ਉਹੀ ਕਰਦੇ ਆ, ਅਸੀਂ ਕੁਛ ਨਹੀਂ ਕਰਦੇ, ਠੀਕ ਹੈ ਜੀ। ਉਹੀ ਆਪਣੀ ਕਿਰਪਾ ਦੇ ਨਾਲ ਸਾਨੂੰ ਸ਼ਨੀਵਾਰ ਸ਼ਨੀਵਾਰ ਵੀ ਚੁਪਹਿਰਾ ਸਾਹਿਬ ਹੁੰਦਾ, ਠੀਕ ਹੈ ਜੀ। ਤੇ ਮਹਾਰਾਜ ਨੇ ਡਿਊਟੀ ਲਾਈ ਆ ਕਿ ਜਿਵੇਂ ਸ਼ਨੀਵਾਰ ਅਸੀਂ ਜਾਂਦੇ ਹਾਂ, ਠੀਕ ਹੈ ਜੀ, ਤੇ ਬਾਬਾ ਜੀ ਦੇ ਦਰ 'ਤੇ ਜਾਂਦੇ ਹਾਂ। ਤੇ ਹੋ ਹੋ ਗਏ ਆ ਸਾਨੂੰ ਕਿੰਨੇ ਚੁਪਹਿਰਾ ਸਾਹਿਬ, ਸੱਤ ਅੱਠ ਚੁਪਹਿਰਾ ਸਾਹਿਬ ਕੱਟਦੇ ਹੋ ਗਏ ਆ। ਉਹ ਆਪਣੀ ਬਖਸ਼ਿਸ਼ ਦੇ ਨਾਲ ਸੇਵਾ ਲਈ ਜਾ ਰਹੇ ਆ ਤੇ ਅਸੀਂ ਸੇਵਾ ਕਰਦੇ ਜਾ ਰਹੇ ਹਾਂ, ਠੀਕ ਹੈ ਜੀ। ਪਹਿਲੀ ਗੱਲ ਕਹਿੰਦੇ ਦੱਸਣਾ ਨਹੀਂ ਚਾਹੀਦਾ, ਚਲੋ ਕੋਈ ਨਹੀਂ, ਬਖਸ਼ਿਸ਼ ਉਹਨਾਂ ਨੇ ਕਰਨੀ ਹੈ, ਸਾਰਾ ਕੁਝ ਉਹਨਾਂ ਦਾ ਹੀ ਹੈ, ਠੀਕ ਹੈ ਜੀ। ਤੇ ਉਹ ਸੇਵਾ ਲੈ ਰਹੇ ਆ ਤੇ ਅਸੀਂ ਵੀ ਅਸੀਂ ਸੋਚਿਆ, ਫਿਰ ਅਸੀਂ ਆਖਿਆ ਬਾਬਾ ਜੀ ਦੇ ਤੇ ਜਾਂਦੇ ਹੀ ਆ, ਤੇ ਚਲੋ ਹੋ ਸਕਦਾ ਕਿ ਹੈ ਨਾ ਜਿਵੇਂ ਚੁਪਹਿਰਾ ਸਾਹਿਬ ਦੇ ਨਾਲ ਇੰਨੇ ਲੋਕਾਂ ਦੇ ਦੁੱਖ ਦੂਰ ਹੋ ਰਹੇ ਆ, ਹਰ ਮੁਸ਼ਕਿਲ ਕਾਮ ਜਿਹੜਾ ਵੀ ਨਹੀਂ ਕਿਸੇ ਦਾ ਬਣਦਾ ਤੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਬਣ ਜਾਂਦਾ ਜੀ। ਇਹ ਮੇਰੀ ਗਰੰਟੀ ਜੀ, ਠੀਕ ਹੈ ਜੀ। ਜਿਹੜਾ ਵੀ ਚੁਪਹਿਰਾ ਸਾਹਿਬ ਕੱਟਦਾ ਉਹਨਾਂ ਦਾ ਹਰੇਕ ਕੰਮ ਬਣ ਜਾਂਦਾ ਜੀ, ਠੀਕ ਹੈ ਜੀ। ਇਹ ਮੈਂ ਲਿਖ ਕੇ ਦੇ ਸਕਦਾ ਚੀਜ਼। ਤੇ ਉਹਨਾਂ ਨੇ ਕਿਰਪਾ ਕੀਤੀ ਹੈ ਤੇ ਅਸੀਂ ਸੋਚਿਆ ਕਿ ਹੋ ਸਕਦਾ ਯਾਰ ਹੋਰ ਵੀ ਸੰਗਤ ਨੂੰ ਹੈ ਨਾ ਦੱਸਿਆ ਜਾਵੇ ਵੀ ਇਸ ਮਾਧਿਅਮ ਦੇ ਨਾਲ, ਤੇ ਤਾਂ ਕਰਕੇ ਅਸੀਂ YouTube channel ਬਣਾਇਆ ਕਿ ਹਰ ਸ਼ਨੀਵਾਰ ਤੇ ਅਸੀਂ, ਠੀਕ ਹੈ ਜੀ। ਤੇ ਇੱਕ ਆਪਣਾ ਜਾਂਦਾ ਆ ਰਵੀ ਆਪਣਾ ਵੀਰਾ ਤੇ ਇੱਕ ਸਾਹਿਲ ਵੀਰਾ, ਮੇਰੇ ਮਾਸੀ ਦਾ ਮੁੰਡਾ, ਉਹ ਵੀ ਆ ਰਿਹਾ ਤੇ ਉਹ ਵੀ ਬਾਬਾ ਜੀ ਉਹਨਾਂ ਕੋਲੋਂ ਵੀ ਸੇਵਾ ਲੈ ਰਹੇ ਆ, ਹਨਾ। ਵੇਖੋ ਇਹ ਇੱਕ ਬਖਸ਼ਿਸ਼ ਹੁੰਦੀ ਆ, ਨਹੀਂ ਤਾਂ ਫਿਰ ਐਡੀ ਦੂਰੋਂ ਹਨਾ ਕੌਣ ਆਉਂਦਾ। ਤੇ ਉਹ ਵੀ ਭਰਾ ਆਪਣੇ ਕੋਲ ਸ਼ਨੀਵਾਰ ਪਹੁੰਚ ਜਾਂਦਾ ਟਾਈਮ ਦੇ ਨਾਲ ਹੀ। ਤੇ ਉਹ ਵੀ ਤਕਰੀਬਨ ਹੁਣ ਕਿੰਨਾ ਤਿੰਨ ਵੱਜ ਚੁੱਕੇ ਆ, ਤੇ ਉਹਨੇ ਵੀ ਤਿੰਨ ਵਜੇ ਆਪਣੇ ਕੋਲ ਪਹੁੰਚ ਜਾਣਾ। ਠੀਕ ਹੈ ਜੀ, ਤਿੰਨ ਵੱਜ ਗਿਆ, ਤਿੰਨ ਵਜੇ ਉਹ ਤੁਰ ਪਿਆ, ਉਹਨੇ ਤਕਰੀਬਨ ਚਾਰ ਵਜੇ ਤੱਕ ਆਪਣੇ ਕੋਲ ਪਹੁੰਚ ਜਾਣਾ। ਤੇ ਠੀਕ ਹੈ ਜੀ, ਤੁਸੀਂ ਆਪਣੇ ਇਸ ਬਲੌਗ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ। ਤੇ ਨਾਲੇ ਤੁਹਾਨੂੰ ਪਤਾ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ ਤੇ ਉੱਥੇ ਬਹੁਤ ਹੀ ਸੋਹਣੀਆਂ ਸਜਾਵਟਾਂ ਬਾਬਾ ਜੀ ਦੇ ਦਰ ਦੀਆਂ ਕੀਤੀਆਂ ਹੋਈਆਂ, ਉਸ ਤੁਹਾਨੂੰ ਸਾਰੀਆਂ ਬਲੌਗ ਦੇ ਵਿੱਚ ਦਿਖਾਵਾਂਗੇ। ਬਲੌਗ ਦੇ ਨਾਲ ਜੁੜੇ ਰਹੋ। ਤੇ ਇਹ ਆਪਣਾ ਪਹਿਲਾ ਬਲੌਗ ਹੈ ਇਸ ਚੈਨਲ ਤੇ, ਤੇ ਸੋ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰ ਦਿਓ ਜੀ। ਠੀਕ ਹੈ ਜੀ, ਤੇ ਮਿਲਦੇ ਆ ਜੀ ਸ਼ਾਮ ਤੱਕ। ਨਾਲੇ ਵੀਰੇ ਆ ਜਾਂਦੇ ਆ ਫਿਰ ਤਿਆਰ ਹੋ ਕੇ, ਫਿਰ ਬਾਬਾ ਜੀ ਦੇ ਦਰ ਦੀਆਂ ਤੁਹਾਨੂੰ ਕਰਾਉਂਦੇ ਆ ਦਰਸ਼ਨ। ਲਓ ਸਾਧ ਸੰਗਤ ਜੀ, ਆਪਣਾ ਸਾਹਿਲ ਵੀਰਾ ਵੀ ਪਹੁੰਚ ਚੁੱਕਿਆ।
ਵਾਹਿ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ, ਤਿਆਰੀਆਂ ਭਾਜੀ।
ਤਿਆਰੀਆਂ ਬਾਈ ਜੀ ਪੂਰੀਆਂ ਫਿਰ ਬਾਬਾ ਜੀ ਦੇ ਦਰਬਾਰ ਤੇ ਜਾਣ ਦੀਆਂ?
ਹਾਂਜੀ, ਚੱਲੀਏ।
ਹਾਂ, ਬਸ ਚੱਲੀਏ ਹੁਣ ਆਪਾਂ, ਰਵੀ ਨੂੰ ਉਡੀਕ ਲਈਏ ਥੋੜਾ, ਉਹ ਵੀ ਆਉਣ ਡਿਆ ਕੰਮ ਤੋਂ।
ਕਦੋਂ ਕੋਣਾ ਲਾਵਾਂ ਫੋਨ ਉਹਨੂੰ?
ਤਕਰੀਬਨ ਆਪਾਂ ਤੁਰ ਹੀ ਪੈਣਾ। ਕਿੰਨਾ ਟਾਈਮ ਹੋਇਆ ਵੇਖ, ਟਾਈਮ ਹੋ ਗਿਆ ਸਾਢੇ ਪੰਜ। ਲਓ ਸਾਧ ਸੰਗਤ ਜੀ, ਹੋ ਗਏ ਆ ਮੁੰਡੇ ਤਿਆਰ ਤੇ ਚੱਲੇ ਆ ਆਪਾਂ।
ਆਇਓ।
ਠੀਕ ਹੈ ਜੀ,
ਇੰਨੀ ਗੱਲ ਕਰਨੀ, ਬਾਕੀ ਚੱਲ ਕੋਈ ਨਹੀਂ।
ਚਲੋ ਵੀਰ ਜੀ, ਬੰਨ ਲਓ ਤੁਸੀਂ ਵੀ ਪਰਨਾ ਪਰਨਾ, ਛੇਤੀ ਚੱਲੀਏ।
ਸਵੇਰੇ ਕਰਦਾ ਮੈਂ ਤੈਨੂੰ ਫੋਨ। ਬਣਾਏ ਬੰਨ ਲਓ ਕਰਨਾ। ਹਾਂ ਹਾਂ, ਸਵੇਰੇ ਕਰਦੇ ਮਸਲਾ ਹੱਲ ਤੇਰਾ।
ਠੀਕ ਹੈ ਜੀ।
ਓਕੇ ਭਰਾ।
ਹਾਂਜੀ ਸਾਧ ਸੰਗਤ ਜੀ, ਚੱਲੇ ਆ ਅਸੀਂ ਹੁਣ ਬਾਬਾ ਜੀ ਤੇ, ਤੇ ਮਿਲਦੇ ਆ ਬਾਬਾ ਜੀ ਦੇ ਦਰਬਾਰ ਤੇ ਜਾ ਕੇ, ਤੇ ਉੱਥੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਗੁਰੂ ਮਹਾਰਾਜ ਦੇ। ਤੇ ਨਾਲੇ ਜਨਮ ਦਿਹਾੜੇ ਕਰਕੇ ਉੱਥੇ ਮਹਾਰਾਜ ਦੇ ਦਰਬਾਰ ਤੇ ਸਜਾਵਟਾਂ ਚੱਲ ਰਹੀਆਂ ਮਹਾਰਾਜ ਦੀਆਂ, ਤੇ ਉਹ ਵੀ ਸਾਰਾ ਕੁਝ ਤੁਹਾਨੂੰ ਇਸ ਬਲੌਗ ਵਿੱਚ ਦਿਖਾਵਾਂਗੇ, ਤੇ ਆਪਣੇ ਬਲੌਗ ਦੇ ਨਾਲ ਜੁੜੇ ਰਹੋ। ਠੀਕ ਹੈ ਜੀ, ਮਿਲਦੇ ਆ ਗੁਰੂ ਘਰ ਜਾ ਕੇ। ਲਓ ਸਾਧ ਸੰਗਤ ਜੀ, ਅਸੀਂ ਐਂਟਰ ਹੋ ਚੁੱਕੇ ਹਾਂ ਜੀ ਸੁਲਤਾਨ ਪਿੰਡ ਗੇਟ।
ਉੱਚੀ ਬੋਲ।
ਠੀਕ ਹੈ ਜੀ, ਤੇ ਟ੍ਰੈਫਿਕ ਤੁਸੀਂ ਆਪ ਵੇਖ ਸਕਦੇ ਹੋ। ਠੀਕ ਹੈ ਜੀ, ਤੇ ਜਾਂਦੇ ਪਏ ਆ ਜੀ। ਲਓ ਜੀ ਸਾਧ ਸੰਗਤ ਜੀ, ਐਂਟਰ ਹੋ ਚੁੱਕੇ ਆ, ਬਸ ਆਪਾਂ ਪਹੁੰਚਣ ਹੀ ਵਾਲੇ ਆ ਸ਼ਹੀਦਾਂ ਸਾਹਿਬ।
ਬਾਬਾ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਤੇ ਇੱਧਰ ਗੁਰੂ ਮਹਾਰਾਜ ਦੇ ਦੁੱਧ ਦੇ ਲੰਗਰ ਚੱਲ ਰਹੇ ਆ ਜੀ। ਠੀਕ ਹੈ ਜੀ, ਵੇਖੋ ਹਾਲੇ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ।
ਇਹ ਕਿਹੜਾ
ਠੀਕ ਹੈ ਜੀ,
ਵਾਹਿਗੁਰੂ ਜੀ ਜੀ, ਵਾਹਿਗੁਰੂ ਜੀ, ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ।
ਤੇ ਲੰਗਰ ਵੀ ਚੱਲ ਰਹੇ ਜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਮੈਂ ਨਾ ਤੇ ਅਸੀਂ ਹੁਣ ਬਸ ਪਾਰਕਿੰਗ 'ਚ ਪਹਿਲਾਂ ਬਾਈਕ ਲਾਵਾਂਗੇ। ਠੀਕ ਹੈ ਜੀ, ਫਿਰ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ। ਲਓ ਸਾਧ ਸੰਗਤ ਜੀ, ਇੱਧਰ ਦੇਖ ਸਕਦੇ ਜੀ, ਅਸੀਂ ਵੀ ਬਾਈਕ 'ਚ ਬਾਈਕ ਲਾਤੀ ਪਾਰਕਿੰਗ 'ਚ। ਠੀਕ ਹੈ ਜੀ, ਤੇ ਚੱਲੇ ਆ ਬਸ ਹੁਣ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲੱਗੇ ਆ, ਤੇ ਤੁਹਾਨੂੰ ਵੀ ਕਰਾਉਂਦੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਤੇ ਆਪਣਾ ਸਾਹਿਲ ਵੀਰ। ਠੀਕ ਹੈ ਜੀ, ਤੇ ਕਿੱਟ ਵੀ ਅਸੀਂ ਨਾਲ ਹੀ ਲੈ ਕੇ ਆਏ ਆ, ਇਹਦੇ ਵਿੱਚ ਚਾਦਰਾਂ ਪਾਈਆਂ ਵਾ। ਠੀਕ ਹੈ ਜੀ। ਲਓ ਸਾਧ ਸੰਗਤ ਜੀ, ਕਰੋ ਦਰਸ਼ਨ, ਸਜਾਵਟਾਂ ਵੇਖੋ।
ਠੀਕ ਹੈ ਜੀ, ਹੁਣ ਟੇਕ ਲਈਏ ਮੱਥਾ, ਕਰ ਲਈਏ ਦਰਸ਼ਨ। ਸਾਡੇ ਕੋਲ ਇੱਕ ਕਿੱਟ ਸੀ ਤੇ ਅਸੀਂ ਇੱਥੇ ਕਰਾਵਾਂਗੇ ਕਿੱਟ ਜਮ੍ਹਾਂ ਗੱਟੜੀ ਘਰ। ਠੀਕ ਹੈ ਜੀ, ਇੱਥੇ ਅਸੀਂ ਕਿੱਟ ਜਮ੍ਹਾਂ ਕਰਾ ਕੇ ਤੇ ਹੁਣ ਕਰਾਂਗੇ ਗੁਰੂ ਮਹਾਰਾਜ ਦੇ ਦਰਸ਼ਨ। ਠੀਕ ਹੈ ਜੀ, ਹੁਣ ਪਹਿਲਾਂ ਨਾਲੇ ਜੋੜਾ ਇੱਥੇ ਜਮ੍ਹਾਂ ਕਰਾਉਂਦੇ ਆ। ਜੋੜੇ ਵੀ ਲਾ ਓਏ। ਆ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਸਾਧ ਸੰਗਤ ਜੀ, ਕਰੋ ਦਰਸ਼ਨ ਗੁਰੂ ਮਹਾਰਾਜ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਬਾਬਾ ਜੀ ਦੇ ਦਰਬਾਰ ਦੇ। ਤੇ ਸੰਗਤਾਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਦਰਸ਼ਨ ਕਰ ਰਹੀਆਂ ਨੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਸੋ ਅਸੀਂ ਵੀ ਹੁਣ ਬਸ ਦੇਗ ਕਰਵਾ ਕੇ ਤੇ ਬਸ ਗੁਰੂ ਮਹਾਰਾਜ ਜੀ ਅੱਗੇ ਦੇਗ ਭੇਟਾ ਕਰਕੇ ਦਰਸ਼ਨ ਕਰਾਂਗੇ ਜੀ। ਠੀਕ ਹੈ ਜੀ। ਲਓ ਸਾਧ ਸੰਗਤ ਜੀ, ਅਸੀਂ ਹੁਣ ਦੇਗ ਲੈ ਕੇ ਗੁਰੂ ਮਹਾਰਾਜ ਅੱਗੇ ਭੇਟਾ ਕਰਾਂਗੇ। ਠੀਕ ਹੈ ਜੀ, ਤੇ ਫਿਰ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ। ਸੰਗਤਾਂ ਚੁਪਹਿਰਾ ਸਾਹਿਬ ਕੱਟਣ ਵਾਸਤੇ ਬੈਠੀਆਂ ਨੇ। ਤੁਸੀਂ ਦੇਖ ਸਕਦੇ ਹੋ। ਕਾਫੀ ਸੰਗਤਾਂ ਗੁਰੂ ਘਰ ਦੀਆਂ ਹਾਲੇ ਸਜਾਵਟਾਂ ਚੱਲ ਰਹੀਆਂ। ਕਰੋ ਜੀ ਦਰਸ਼ਨ ਸਾਧ ਸੰਗਤ ਜੀ ਗੁਰੂ ਮਹਾਰਾਜ ਦੇ। ਧੰਨ ਧੰਨ ਬਾਬਾ ਦੀਪ ਸਿੰਘ। ਲਓ ਸੰਗਤ ਜੀ, ਦੇਖ ਸਕਦੇ ਜੇ ਗੁਰੂ ਘਰ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਸਤਾਈ ਤਰੀਕ ਨੂੰ, ਅੱਜ ਪੱਚੀ ਤਰੀਕ ਹੋ ਗਈ ਹੈ ਜੀ। ਠੀਕ ਹੈ ਜੀ। ਲਓ ਸੰਗਤ ਜੀ, ਇੱਧਰ ਦੇਖੋ, ਕਰੋ ਦਰਸ਼ਨ ਗੁਰੂ ਮਹਾਰਾਜ ਦੇ। ਸਜਾਵਟਾਂ ਬਾਬਾ ਤੇ ਇੱਧਰ ਸ੍ਰੀ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਤੇ ਉੱਧਰ ਜਾ ਰਹੇ ਹਾਂ ਆਪਾਂ ਮੱਥਾ ਟੇਕਣ। ਠੀਕ ਹੈ ਜੀ, ਇੱਧਰ ਦੇਖੋ ਬਾਬਾ ਜੀ ਕਰੋ ਦਰਸ਼ਨ ਸਾਹਿਬ।
ਬਾਬਾ ਜੀ ਦੇ ਦਰਬਾਰ। ਤੇ ਆਹ ਉਹ ਅਸਥਾਨ ਆ ਜਿੱਥੇ ਅਖੰਡ ਪਾਠ ਸਾਹਿਬ ਰਖਾਇਆ ਹੋਇਆ। ਠੀਕ ਹੈ ਜੀ। ਤੇ ਸਾਧ ਸੰਗਤ ਜੀ, ਇੱਧਰ ਜੋਤ ਆ, ਠੀਕ ਹੈ ਜੀ। ਤੇ ਸੰਗਤ ਜ਼ਿਆਦਾ ਹੋਣ ਕਰਕੇ ਮੇਰੇ ਕੋਲ ਵੀਡੀਓ ਬਣ ਨਹੀਂ ਪਾ ਰਹੀ ਪ੍ਰੋਪਰ। ਇੱਧਰ ਆਪਾਂ ਹੁਣ ਦਰਸ਼ਨ ਕਰਾਂਗੇ ਜਾ ਕੇ, ਠੀਕ ਹੈ ਜੀ। ਤੇ ਸਾਧ ਸੰਗਤ ਜੀ, ਇੱਧਰੋਂ ਦੇਗ ਮਿਲਦੀ ਹੈ ਜੀ, ਠੀਕ ਹੈ ਜੀ, ਛਕਣ ਵਾਸਤੇ। ਤੇ ਅਸੀਂ ਵੀ ਲੈ ਕੇ ਛਕ ਲਈਏ ਦੇਗ, ਠੀਕ ਹੈ ਜੀ। ਇੱਧਰ ਨਾਲ ਹੀ ਬਾਬਾ ਜੀ ਦਾ ਕਮਾਲ ਲਿਖਿਆ ਹੋਇਆ। ਪੜ੍ਹ ਸਕਦੇ ਹੋ ਸਾਧ ਸੰਗਤ ਜੀ ਸਾਰੇ ਜਣੇ। ਠੀਕ ਹੈ ਜੀ। ਤੇ ਇੱਧਰ ਨਿਸ਼ਾਨ ਸਾਹਿਬ ਆ ਜੀ, ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰਨ ਲੱਗੇ ਹਾਂ ਆਪਾਂ। ਸਾਧ ਸੰਗਤ ਜੀ, ਗੁਰੂ ਦੀਆਂ ਪਿਆਰੀਆਂ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਹੋਈਆਂ ਰਾਤ ਦਾ। ਕਾਲ ਪਏ ਸ਼ਿਵ ਜੂ ਅਵਤਰਾ, ਕਾਲ ਪਏ ਕਰ ਬਿਸਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ। ਲਓ ਸਾਧ ਸੰਗਤ ਜੀ, ਕਰੋ ਦਰਸ਼ਨ ਬਾਬਾ ਜੀ ਦੇ। ਲਓ ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰੂ ਘਰ ਦੇ ਲੰਗਰ ਘਰ 'ਚ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੰਗਰ ਘਰ 'ਚ ਤੇ ਸੰਗਤਾਂ ਬਹੁਤ ਹੀ ਪਿਆਰ ਤੇ ਸ਼ਰਧਾ ਨਾਲ ਲੰਗਰ ਛਕ ਰਹੀਆਂ। ਠੀਕ ਹੈ ਜੀ। ਇੱਧਰ ਛਬੀਲ ਆ ਜਲਦੀ, ਠੀਕ ਹੈ ਜੀ। ਕਰੋ ਦਰਸ਼ਨ ਬਾਬਾ ਜੀ ਦੇ ਸੰਗਤ ਜੀ। ਲਓ ਜੀ ਸਾਧ ਸੰਗਤ ਜੀ, ਢਾਈ ਵਜੇ ਧੁਆਈ ਦੀ ਸੇਵਾ ਚਾਲੂ ਹੋ ਜਾਂਦੀ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਲਓ ਜੀ ਸੰਗ ਸੰਗਤ ਜੀ, ਸੇਵਾ ਚੱਲਦੀ ਹੋਈ, ਠੀਕ ਹੈ ਜੀ, ਗੁਰੂ ਘਰ।
ਸਾਧ ਸੰਗਤ ਜੀ, ਹੁਣ ਅਸੀਂ ਚੱਲੇ ਹਾਂ ਸਵੇਰੇ ਦਰਸ਼ਨ ਕਰਕੇ ਘਰਾਂ ਨੂੰ ਵਾਪਸੀ ਲੱਗੇ ਆ ਪਾਉਣ, ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦੀ ਵੀ ਡੈਕੋਰੇਸ਼ਨ। ਹਾਂ, ਟੇਕ ਲਾ ਤੂੰ ਮੱਥਾ, ਮੈਂ ਇੱਥੋਂ ਬਣਾਉਣੀ ਵੀਡੀਓ, ਟੇਕ ਕੇ ਤੇ ਆਉਂਦੀ ਆ ਜਾ ਮਿੰਟ ਮਿੰਟ। ਮੈਂ ਟੇਕ ਲਿਆ ਅੱਗੇ। ਲੰਘ ਲੈਂਦੇ, ਲੰਘ ਲੈਂਦੇ। ਵਾਹਿਗੁਰੂ ਸਤ ਉਹ ਸਾਧ ਸੰਗਤ ਜੀ ਦਰਸ਼ਨ ਗੁਰੂ ਵਾਹਿਗੁਰੂ ਜੀ। ਸਾਧ ਸੰਗਤ ਜੀ, ਹੁਣ ਸਾਡੀ ਘਰ ਨੂੰ ਵਾਪਸੀ ਆ। ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆ ਤੇ ਤੁਸੀਂ ਵੀ ਸਾਰਿਆਂ ਨੇ ਕਰ ਲੈਣੇ ਆ ਬਲੌਗ ਦੇ ਵਿੱਚ, ਠੀਕ ਹੈ ਜੀ। ਤੇ ਜਲਦੀ ਹੀ ਮਿਲਾਂਗੇ ਨੈਕਸਟ ਬਲੌਗ ਦੇ ਨਾਲ, ਤੇ ਆਪਣੇ ਇਹ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਟਾਈਮ ਤਕਰੀਬਨ ਕਿੰਨਾ, ਸਾਢੇ ਤਿੰਨ ਹੋ ਚੱਲੇ ਆ, ਠੀਕ ਹੈ ਜੀ। ਤੇ ਅਸੀਂ ਵੀ ਘਰ ਨੂੰ ਪਾਉਣ ਲੱਗੇ ਆ ਚੱਲ ਹੀ, ਮਿਲਦੇ ਆ ਅਗਲੇ ਬਲੌਗ।